ਇਸ ਵੇਲੇ ਦੀ ਵੱਡੀ ਖਬਰ ਜ਼ਿਲ੍ਹਾ ਤਰਨਤਾਰਨ ਤੋਂ ਸਾਹਮਣੇ ਆ ਰਹੀ ਹੈ, ਜਿਸ ਇੱਕ ਘਰ ਵਿੱਚ ਅੱਗ ਲੱਗਣ ਨਾਲ ਔਰਤ ਦੀ ਮੌਤ ਹੋ ਗਈ ਹੈ ਅਤੇ ਇੱਕ ਬੱਚਾ ਸੜ ਗਿਆ ਹੈ। ਮੌਕੇ ਤੇ ਪੁੱਜ ਕੇ ਜ਼ਖਮੀ ਬੱਚੇ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਮਾਮਲਾ ਜ਼ਿਲ੍ਹਾ ਤਰਨਤਾਰਨ ਦੇ ਨੇੜੇ ਨੌਸ਼ਹਿਰਾ ਪੰਨੂਆਂ ਤੋਂ ਸਾਹਮਣੇ ਆਇਆ, ਜਿੱਥੇ ਕਿ ਬਾਈਪਾਸ ਚੌਂਕ ਕੋਲ ਇੱਕ ਘਰ ਨੂੰ ਅੱਗ ਲੱਗਣ ਨਾਲ ਇੱਕ ਔਰਤ ਦੀ ਮੌਤ ਅਤੇ ਬੱਚਾ ਜ਼ਖਮੀ ਹੋ ਗਿਆ ਹੈ। ਘਟਨਾ ਦੀ ਸੂਚਨਾ ਮਿਲਣ ਤੇ ਮੌਕੇ ਤੇ ਪੁੱਜ ਕੇ ਜ਼ਖਮੀ ਬੱਚੇ ਨੂੰ ਇਲਾਜ ਦੇ ਲਈ ਤਰਨਤਾਰਨ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਉਣ ਲਈ ਭੇਜ ਦਿੱਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਲੋਕਾਂ ਨੇ ਦੱਸਿਆ ਕਿ ਇਹ ਹਵਾਈ ਪਟਾਕੇ ਬਣਾਉਣ ਦਾ ਕਥਿਤ ਕੰਮ ਕਰਦੇ ਸਨ। ਮੌਕੇ ਤੇ ਅੱਗ ਲੱਗਣ ਨਾਲ ਸੜੇ ਸਮਾਨ ਵਿੱਚ ਹਵਾਈ ਪਟਾਕੇ ਨਜ਼ਰ ਆ ਰਹੇ ਨੇ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਆ ਪਟਾਕੇ ਉੱਤੇ ਬਣਾਉਂਦਾ ਸੀ, ਪਤਾ ਨਹੀਂ ਭਰਾਵਾ ਕਿਸ ਤਰ੍ਹਾਂ ਅੱਗ ਲੱਗ ਗਈ ਆ। ਉਧਰੋਂ ਜਦੋਂ ਮੁੰਡੇ ਭੱਜੇ ਆ, ਦ- ਉੱਤੋਂ ਉਤਰੇ ਆ, ਸਾਡੇ ਪਰਾਲੀ ਤੇ ਛਾਲਾਂ ਮਾਰੀਆਂ ਤੇ ਇਧਰ ਪਰਾਲੀ ਨੂੰ ਵੀ ਲੱਗ ਗਈ। ਉੱਤੇ ਹੀ ਕੋਠੇ ਤੇ ਬਣਾਉਂਦਾ ਸੀ ਤੇ ਉਦੋਂ ਉੱਤਰ ਜਦੋਂ ਆ ਉਹਨਾਂ ਛਾਲਾਂ ਮਾਰੀਆਂ, ਇਧਰ ਨਾਲ ਪਰਾਲੀ ਨੂੰ ਆ ਤੇ ਮੁੰਡੇ ਪੈ ਗਏ ਤੇ ਮੋਟਰਾਂ ਛੱਡ ਕੇ ਤੇ ਇਹਨਾਂ ਧੂ ਧੂ ਕੇ ਪਰਾਲੀ ਬਚਾਈ ਆ।
ਨੁਕਸਾਨ ਵੀ ਹੋਇਆ ਜੀ?
ਨੁਕਸਾਨ ਆ, ਇੱਕ ਜਨਾਨੀ ਮਰ ਗਈ ਆ ਨਾ, ਕੁੜੀ ਆਈ ਸੀ ਪਟਾਕੇ ਬਣਾਉਣ, ਉਹ ਮਰ ਗਈ ਆ।
ਕੀ ਨਾ ਉਹਦਾ ਨਾਂ ਦਾ ਪਤਾ?
ਨਾ, ਸਾਨੂੰ ਨਹੀਂ ਪਤਾ, ਲੈ ਗਏ ਪੁਲਿਸ ਵਾਲੇ ਨੂੰ ਪਤਾ। ਮੈਂ ਤੇ ਭਰਾਵਾ ਜਾਣਦੀ ਨਹੀਂ, ਮੈਂ ਤੇ ਕੁਦਰਤੀ ਮੈਂ ਕਿਹਾ ਪਟਾਕਾ ਪਿਆ ਇਧਰੋਂ ਟਾਇਰ ਪਾਟਾ, ਮੈਂ ਤੇ ਉੱਥੇ ਜਾਣਦੀ, ਮੇਰੇ ਤੋਂ ਤੇ ਨਿਕਲਿਆ ਨਹੀਂ ਜਾਣਾ। ਇਹ ਬੈਠੇ ਇੱਥੇ ਹੀ ਮੰਜਾ ਡੱਠਾ ਸੀ, ਇਹਨਾਂ ਤੇ ਤਿੰਨ ਚਾਰ ਆਣ ਕੇ ਵੱਜੇ, ਇਹ ਵੀ ਧੂਈ ਤੇ ਘੜੀਸੀ ਦੇ ਨਿਕਲੇ ਜਦੋਂ ਤੇ ਉਧਰੋਂ ਮੁੰਡਿਆਂ ਨੇ ਜਦੋਂ ਛਾਲਾਂ ਮਾਰੀਆਂ, ਪਰਾਲੀ ਉਹ ਉੱਥੋਂ ਤੱਕ ਲੱਗੀ ਸੀ ਨਾ।
ਪਟਾਕੇ ਮਾਤਾ ਜੀ ਕਾਹਦੇ ਬਣਾਉਂਦੇ ਸੀ ਪਟਾਕੇ?
ਵਾਹੀਆਂ ਜਿਹੜੀਆਂ ਬਣਾਉਂਦੇ ਆ।
ਘਰੇ ਬਣਾ ਰਹੇ?
ਘਰੇ ਕੋਠੇ ਤੇ।
ਕਿੰਨਾ ਚਿਰ ਹੋ ਗਿਆ ਬਣਾਉਂਦੇ?
ਹੁਣ ਇਹਨਾਂ ਨੇ ਨਾ ਸਾਨੂੰ ਹੋ ਹੀ ਗਏ ਹੋਣੇ ਵਾਹਵਾ ਸਾਲ ਹੀ ਹੋ ਚੱਲਿਆ ਕਿ ਬਣਾਉਂਦਿਆਂ ਨੂੰ।
ਤੇ ਆਪਦੇ ਦੇ ਠੀਕ ਹੈ ਨਾ?
ਹਾਂ। ਕੋਈ ਨਹੀਂ।
ਉੱਥੇ ਕੰਮ ਤੇ ਲੱਗੇ ਆ ਤੇ ਜਦੋਂ ਧੂੰਆਂ ਨਿਕਲਿਆ ਉਦੋਂ ਭੱਜੇ ਆ।
ਭੱਜੇ ਆ।
ਆਉਂਦਿਆਂ ਨੂੰ ਅੱਗ ਲੱਗੀ, ਪਤਾ ਨਹੀਂ ਲੱਗਾ ਵਿੱਚ ਕੀ ਹੈ ਤੇ ਕੀ ਨਹੀਂ। ਲਾਟਾਂ ਚੱਲਣ ਨਹੀਂ ਆਉਂਦਿਆਂ ਸਾਡੇ।
ਹਾਂ।
ਸਾਨੂੰ ਇਹੋ ਦੱਸਦੇ ਹੁਣ ਤੇ ਇੱਕ ਜਨਾਨੀ ਦੀ ਡੈਥ ਹੋ ਗਈ ਆ ਤੇ ਜਿਹੜੇ ਚਾਰ ਪੰਜ ਬੰਦੇ ਆ ਉਹ ਹਸਪੀਟਲ ਖੜੇ ਆ।
ਕੋਈ ਅੱਗ ਵੀ ਅੱਗ ਬਲੀ ਆਈ ਕੋਈ?
ਆਈ ਇੱਥੇ ਉਹ ਨਹੀਂ ਆਈ, ਐਂਬੂਲੈਂਸ ਆਈ ਦੂਜੀ।
ਬਸ ਐਂਬੂਲੈਂਸ ਉਹ ਲੈ ਗਈ ਜੇ?
ਉਹ ਲੈ ਗਈ ਹੁਣ।
ਤੇ ਪਿੰਡ ਦੇ ਸਹਿਯੋਗ ਨਾਲ ਅੱਗ ਬੁਝ ਗਈ ਆ?
ਹਾਂਜੀ ਹਾਂਜੀ, ਪਿੰਡ ਦੇ ਸਹਿਯੋਗ ਨਾਲ ਬੁਝੀ।
ਬੁਝ ਗਈ, ਬੁਝ ਗਈ, ਹਾਂਜੀ।
ਉਸ ਤਰ੍ਹਾਂ ਮਾੜਾ ਹੈ?
ਬਹੁਤ ਜ਼ਿਆਦਾ ਧੱਕਾ ਆਇਆ ਜੀ ਬਾਬਾ ਜੀ।
ਬਹੁਤ ਮਾੜਾ ਹੈ। ਹੂੰ, ਬਹੁਤ ਮਾੜਾ ਹੈ।
ਹਮ ਬਹੁਤ ਜ਼ਿਆਦਾ ਹੀ ਧੱਕਾ ਲੱਗ ਗਿਆ ਉਹਨਾਂ ਨੂੰ। ਕੱਲਾ ਕੱਲਾ ਬੰਦਾ ਤੇ ਉਹਨੂੰ ਕੱਲੇ ਨੂੰ ਝਾੜ ਵਾਲੀ ਝੱਲਣੀ ਔਖੀ ਹੈ।
ਮੈਂ ਤੇ ਵਿਣਗਾ ਤੋਂ ਆ, ਮੈਨੂੰ ਨਹੀਂ ਪਤਾ, ਮੈਨੂੰ ਤੇ ਮੇਰੀ ਇੱਥੇ ਸਿਸਟਰ ਰਹਿੰਦੀ ਆ, ਉਹਨਾਂ ਨੇ ਫੋਨ ਕੀਤਾ ਤੇ ਅਸੀਂ ਆਏ ਆ ਤੁਰੰਤ ਉਸੇ ਵੇਲੇ, ਪਰ ਸਾਡੇ ਆਉਣ ਤੋਂ ਪਹਿਲਾਂ ਪਹਿਲਾਂ ਜਿਹੜੀ ਇਹ ਕਾਰਵਾਈ ਹੋ ਚੁੱਕੀ, ਲੈ ਗਏ। ਹਾਂ, ਜਨਾਨੀ ਇੱਕ ਦੱਸ ਦਿਓ ਤਰ੍ਹਾਂ ਦੇ ਵੀ ਮਰ ਗਈ ਆ ਤੇ ਇੱਕ ਬੱਚੇ ਦੇ ਲੱਤਾਂ ਲੁੱਤਾਂ ਸੜੀਆਂ।
ਅੱਗ ਤੇ ਅੱਗ ਲੱਗੀ ਤੇ ਪਤਾ ਲੱਗਾ ਤੁਹਾਨੂੰ?
ਹਾਂਜੀ।
ਅੱਗ ਲੱਗੀ ਤੇ ਪਤਾ ਲੱਗਾ?
ਸਾਨੂੰ ਹਾਂਜੀ ਫੋਨ ਗਿਆ ਸੀ ਪਿੰਡ, ਮੈਂ ਤੇ ਬਾਹਰ ਹੀ ਕਿਤੇ ਤੇ ਫੋਨ ਗਿਆ ਤੇ ਮੈਂ ਉੱਥੋਂ ਭੱਜਾਂ ਬਾਹਰੋਂ ਬਾਹਰ ਹੀ, ਤੇ ਮੈਨੂੰ ਤੇ ਪਤਾ ਨਹੀਂ, ਮੇਰਾ ਪਿੰਡ ਉਤਰਾ ਵਿਣਗਾ, ਮੈਂ ਨੌਸ਼ਹਿਰੇ ਦਾ ਵਾਸੀ ਨਹੀਂ ਆ ਤੇ ਹਾਂਜੀ।
ਕਰਨ ਆਏ ਤੇ?
ਹਾਂਜੀ, ਅਸੀਂ ਤਾਂ ਸਹਾਇਤੇ ਵਾਸਤੇ ਆਏ ਆ ਭੱਜ ਕੇ।